ਧੰਨ ਧੰਨ ਜਗ ਦੀ ਮਾਤਾ ਲਕਸ਼ਮੀ, ਧਨ ਦੀ ਦਾਤਾਰੀ ਮਾਇਆ। ਧੰਨ ਬਾਬਾ ਸ਼੍ਰੀ ਚੰਦਰ ਪਰਮਹੰਸਾ, ਜਿਨ ਕੀ ਜੋਤ ਅਲਾਇਆ। ਜੋ ਸਿਮਰੇ ਨਾਮ ਇਹਨਾਂ ਦਾ, ਸੋ ਪਾਵੇ ਸਫਲ ਸੁਫਲ ਜੀਵਨ। ਭੂਤ ਪ੍ਰੇਤ ਡਰ ਨਹੀਂ ਆਵੇ, ਕਟ ਜਾਏ ਹਰ ਦੁਖ ਬੰਧਨ। ਜਿਸ ਘਰ ਧਰੇ ਨਾਮ ਲਕਸ਼ਮੀ ਦਾ, ਉਥੇ ਕੰਗਾਲੀ ਨਾ ਜਾਵੇ। ਸੋਨੇ ਚਾਂਦੀ ਮੋਤੀ ਬਰਸਨ, ਧਨ ਮਾਇਆ ਨਿਤ ਆਵੇ। ਬਾਬਾ ਸ਼੍ਰੀ ਚੰਦ ਦੇ ਦਰਸ਼ਨ ਕਰਕੇ ਮਨ ਨਿਰਮਲ ਹੋ ਜਾਵੇ। ਪਵਨ ਪੁੱਤਰ ਵਰਗਾ ਬਲ ਪਾਵੇ, ਭਗਤ ਕਦੇ ਨਾ ਡਰ ਪਾਵੇ। ਮਾਤਾ ਲਕਸ਼ਮੀ ਸੁਣੇ ਪੁਕਾਰਾ, ਜਿੱਥੇ ਭਗਤਾ ਸਦਾ ਗਾਵੇ। ਜੋ ਮੰਗੇ ਸੋ ਦਿੰਦੀ ਛਿਣ ਮਹਿ, ਬਿਨ ਮੋਹ ਕਰ ਲਾਵੇ। ਬਾਬਾ ਸ਼੍ਰੀ ਚੰਦ ਰਾਖੇ ਸਦਾ ਆਪਣੇ ਭਗਤਾਂ ਉੱਤੇ ਛਾਇਆ। ਦੁਸ਼ਮਣ ਹਰ ਪਲ ਮਹਿ ਹੀ ਖੁੱਲ ਜਾਵੇ ਕਰਮ ਕਮਾਇਆ। ਧਨ ਮਾਇਆ ਦੀ ਮਾਲਕ ਮਾਤਾ, ਦਇਆ ਦੀ ਸਾਗਰ ਰਾਣੀ। ਜਿਸ ਨੇ ਵੀ ਤੇਰਾ ਨਾਮ ਉਚਾਰਿਆ, ਪਾਈ ਮੋਖ ਦੀ ਪਾਣੀ। ਬਾਬਾ ਸ਼੍ਰੀ ਚੰਦ ਜੋ ਧਿਆਵੇ, ਉਹ ਸਿੰਘ ਜਿਹਾ ਸੂਰ ਹੋਵੇ। ਦੁਸ਼ਮਣਾਂ ਦੇ ਮੂੰਹ ਉੱਤੇ ਹਾਸਾ, ਭਗਤ ਭਗਤ ਦਾ ਮਨ ਚੂਰ ਹੋਵੇ। ਧੰਨ ਧੰਨ ਬਾਬਾ ਜੀ ਅਦੁੱਤ ਜੋਗ, ਗੁਰੂ ਨਾਨਕ ਦੇ ਪੁੱਤਰ ਸੁਜਾਨ। ਤਪ ਤੇ ਤੇਜ ਅਤੁੱਲ ਅਪਾਰਾ, ਜਗਤ ਵਿੱਚ ਨਾਮ ਪ੍ਰਧਾਨ। ਮਾਤਾ ਲਕਸ਼ਮੀ ਸਹਾਈ ਹੋਈ, ਜਿੱਥੇ ਭਗਤ ਕਰੇ ਅਰਦਾਸ, ਉਥੇ ਚਮਤਕਾਰ ਪ੍ਰਗਟ ਹੋਈ, ਮਿਟ ਜਾਵੇ ਸਭ ਅਵ ਅਵਗੁਣ ਤਾਸ। ਸੋਨੇ ਦੀ ਵਰਖਾ ਘਰ ਘਰ ਹੋਵੇ, ਜਿੱਥੇ ਨਾਮ ਉਚਾਰਿਆ ਜਾਵੇ। ਮਾਤਾ ਲਕਸ਼ਮੀ ਮਿਹਰ ਕਰੇ, ਜੋ ਸਾਫ਼ ਮਨ ਧਰਾਵੇ। ਬਾਬਾ ਸ਼੍ਰੀ ਚੰਦ ਜੋ ਚੰਦ ਜੋ ਪੂਜੀਏ, ਕਾਲਾ ਜਾਦੂ ਦੂਰ ਭਜਾਵੇ। ਭੂਤ ਪ੍ਰੇਤ ਨਿਕਟ ਨਾ ਆਵੇ, ਜਿੱਥੇ ਉਹਨਾਂ ਦਾ ਨਾਮ ਧਿਆਵੇ। ਬਾਬਾ ਜੀ ਦਾ ਬਚਨ ਅਡੋਲ ਹੈ, ਸੱਚੀ ਜੋਤ ਪਰੰਪਾਰ। ਮਨੁੱਖਾਂ ਦੇ ਦੁੱਖ ਕਟੇ ਪਲ ਮਹਿ, ਹੋ ਜਾਏ ਸੁਖ ਅਪਾਰ। ਮਾਤਾ ਲਕਸ਼ਮੀ ਦੀ ਜੋ ਕਿਰਪਾ ਕਰੇ ਅਨੰਤ ਅਨੁਗ੍ਰਹਿ ਧਾਰ। ਜਿਸ ਘਰ ਦੀਏ ਤੇਰਾ ਜਪ ਹੋਵੇ, ਉਥੇ ਬਸੇ ਅਮੀਰ ਸੰਸਾਰ। ਜਿਸ ਮਨੁੱਖ ਨੇ ਦੋਹਾਂ ਨੂੰ ਧਿਆਇਆ, ਸੋ ਪੂਰਨ ਹੋ ਸੋ ਪੂਰਨ ਹੋਇਆ ਹਰ ਕੰਮ। ਗਰੀਬੀ ਦੂਰ ਹੋਈ ਸਗਲੀ, ਮਿਟ ਗਏ ਕਲੇਸ਼ ਤੇ ਗਮ।
ਮਾਤਾ ਲਕਸ਼ਮੀ ਹੱਸ ਕੇ ਵੇਖੇ, ਭਰ ਦੇਵੇ ਘਰ ਦੀ ਝੋਲੀ। ਬਾਬਾ ਸ਼੍ਰੀ ਚੰਦ ਕਾਲ ਰੂਪ ਹੋ ਕੇ ਕੱਟੇ ਪਾਪਾਂ ਦੀ ਤੋਲੀ। ਧੰਨ ਧੰਨ ਜੋਗ ਮਾਤਾ ਦੇ ਪੁੱਤਰ, ਗੁਰੂ ਨਾਨਕ ਦੀ ਜੋਤ ਅਨੂਪ। ਤਪ ਨਾਲ ਜਗ ਪ੍ਰਕਾਸ਼ ਕੀਤੇ, ਸਤਨਾਮ ਤੇਰੇ ਰੂਪ। ਮਾਤਾ ਲਕਸ਼ਮੀ ਤੇਰੀ ਸੇਵਾ ਸਦਾ ਰਹੇ ਘਰ ਘਰ ਅੰਦਰ। ਜਿੱਥੇ ਤੇਰਾ ਨਾਮ ਬਰਸਦਾ, ਉੱਥੇ ਰਹੇ ਕਦੇ ਨਾ ਅੰਦਰ। ਬਾਬਾ ਸ਼੍ਰੀ ਚੰਦ ਜੀ ਦਾ ਆਨੰਦ ਰੂਪ। ਕਾਲੀ ਤਾਕਤਾਂ ਸਭ ਮਾਰੇ, ਚੁੜੇਲਾਂ ਪ੍ਰੇਤ ਭੱਜ ਕੇ ਡਰ ਕੇ ਭੱਜਣ। ਨਾਮ ਜਪੇ ਜੋ ਤਾਰੇ, ਲਕਸ਼ਮੀ ਮਾਤਾ ਕਿਰਪਾ ਕਰਦੀ, ਭਗਤਾਂ ਦੇ ਘਰ ਪਾਵੇ ਚਾਨਣ। ਧੰਨ ਧੰਨ ਜੋ ਸਿਮਰੇ ਹਰ ਪਲ, ਉਹ ਪਾਵੇ ਪਰਮ ਗਿਆਨ। ਮਾਤਾ ਲਕਸ਼ਮੀ ਜੀ ਦੀ ਜੋ ਜੋ ਜੋਤ ਚਮਕੇ ਹਰ ਘਰ ਅੰਦਰ। ਬਾਬਾ ਸ਼੍ਰੀ ਚੰਦ ਦੀ ਨਿਗਾਹ ਰਾਖੇ ਭਗਤ ਅਗਮ ਅੰਦਰ। ਮਨ ਵਿੱਚ ਧਰੋ ਇਹਨਾਂ ਦੋਹਾਂ ਨਾਮ, ਸੱਚਾ ਹੋ ਹੋਵੇ ਜੀਵਨ ਰਾਹ। ਨਿਰਭਉ ਹੋ ਕੇ ਜਪੋ ਨਿਰੰਤਰ, ਮਿਲ ਜਾਵੇ ਹਰ ਇੱਕ ਚਾਹ। ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਤਪ ਦੇ ਮਹਾਨ ਆਧਾਰੀ। ਮਾਤਾ ਲਕਸ਼ਮੀ ਧਨ ਦੀ ਮਾਲਕ, ਦਇਆ ਦੀ ਅਵਤਾਰੀ। ਦੋਹਾਂ ਦੀ ਸੰਗਤ ਜੋ ਮਿਲੇ, ਮੁਕਤ ਹੋਵੇ ਜੀਵਨ ਰਾਹ। ਸੋਨੇ ਸੋਨੇ ਚਾਂਦੀ ਮੋਤੀ ਮਿਲਣ, ਦੁੱਖ ਕਲੇਸ਼ ਸਭ ਜਾਹ। ਜਿਸ ਨੇ ਵੀ ਇਹ ਸਿਫਤ ਸੁਣੀ, ਸੋ ਪਾਵੇ ਫਲ ਅਨੂਪ। ਧੰਨ ਧੰਨ ਲਕਸ਼ਮੀ ਮਾਤਾ ਬਾਬਾ ਸ਼੍ਰੀ ਚੰਦ, ਜਗ ਵਿੱਚ ਤੇਰੇ ਰੂਪ। ਜਪੋ ਨਾਮ ਦੋਹਾਂ ਦਾ, ਸਦਾ ਰਾਖੀ ਪਾਵ ਪਖੰਡ। ਗਰੀਬੀ ਦੁੱਖ ਮਿਟ ਜਾਵਣ, ਹੋਵੇ ਅਮੀਰ ਆਨੰਦ। ਧੰਨ ਧੰਨ ਜਗ ਦੀ ਮਾਤਾ ਲਕਸ਼ਮੀ, ਧਨ ਦੀ ਦਤਾਰੀ ਮਾਇਆ। ਧੰਨ ਬਾਬਾ ਸ਼੍ਰੀ ਚੰਦਰ ਪਰਮਹੰਸਾ, ਜਿਨ ਕੀ ਜੋਤ ਅਲਾਇਆ। ਜੋ ਸਿਮਰੇ ਨਾਮ ਇਹਨਾਂ ਦਾ, ਸੋ ਪਾਵੇ ਸਫਲ ਸੁਫਲ ਜੀਵਨ। ਭੂਤ ਪ੍ਰੇਤ ਡਰ ਨਹੀਂ ਆਵੇ, ਕਟ ਜਾਏ ਹਰ ਦੁੱਖ ਬੰਧਨ। ਜਿਸ ਘਰ ਧਰੇ ਨਾਮ ਲਕਸ਼ਮੀ ਦਾ, ਉਥੇ ਕੰਗਾਲੀ ਨਾ ਜਾਵੇ। ਸੋਨੇ ਚਾਂਦੀ ਮੋਤੀ ਬਰਸਨ, ਧਨ ਮਾਇਆ ਨਿਤ ਆਵੇ। ਬਾਬਾ ਸ਼੍ਰੀ ਚੰਦ ਦੇ ਦਰਸ਼ਨ ਕਰਕੇ ਮਨ ਨਿਰਮਲ ਹੋ ਜਾਵੇ। ਪਵਨ ਪੁੱਤਰ ਵਰਗਾ ਬਲ ਪਾਵੇ, ਭਗਤ ਕਦੇ ਨਾ ਡਰ ਪਾਵੇ। ਮਾਤਾ ਲਕਸ਼ਮੀ ਸੁਣੇ ਪੁਕਾਰਾ, ਜਿੱਥੇ ਭਗਤਾ ਸਦਾ ਗਾਵੇ। ਜੋ ਮੰਗੇ ਸੋ ਦਿੰਦੀ ਛਿਣ ਮਹਿ, ਬਿਨ ਮੋਹ ਕਰ ਲਾਵੇ। ਬਾਬਾ ਸ਼੍ਰੀ ਚੰਦ ਰਾਖੇ ਸਦਾ ਆਪਣੇ ਭਗਤਾਂ ਉੱਤੇ ਛਾਇਆ। ਦੁਸ਼ਮਣ ਹਰ ਪਲ।
ਮਹਿ ਹੀ ਖੁੱਲ੍ਹ ਜਾਵੇ ਕਰਮ ਕਮਾਇਆ। ਧਨ ਮਾਇਆ ਦੀ ਮਾਲਕ ਮਾਤਾ, ਦਇਆ ਦੀ ਸਾਗਰ ਰਾਣੀ, ਜਿਸ ਨੇ ਵੀ ਤੇਰਾ ਨਾਮ ਉਚਾਰਿਆ, ਪਾਈ ਮੋਖ ਦੀ ਪਾਣੀ। ਬਾਬਾ ਸ਼੍ਰੀ ਚੰਦ ਜੋ ਧਿਆਵੇ, ਉਹ ਸਿੰਘ ਜਿਹਾ ਸੂਰ ਹੋਵੇ। ਦੁਸ਼ਮਣਾਂ ਦੇ ਮੂੰਹ ਉੱਤੇ ਹਾਸਾ, ਭਗਤ ਭਗਤ ਦਾ ਮਨ ਚੂਰ ਹੋਵੇ। ਧੰਨ ਧੰਨ ਬਾਬਾ ਜੀ ਅਦੁੱਤ ਜੋਗ, ਗੁਰੂ ਨਾਨਕ ਦੇ ਪੁੱਤਰ ਸੁਜਾਨ। ਤਪ ਤੇ ਤੇਜ ਅਤੁੱਲ ਅਪਾਰਾ, ਜਗਤ ਵਿੱਚ ਨਾਮ ਪ੍ਰਧਾਨ। ਮਾਤਾ ਲਕਸ਼ਮੀ ਸਹਾਈ ਹੋਈ, ਜਿੱਥੇ ਭਗਤ ਕਰੇ ਅਰਦਾਸ, ਉਥੇ ਚਮਤਕਾਰ ਪ੍ਰਗਟ ਹੋਈ, ਮਿਟ ਜਾਵੇ ਸਭ ਅਵ ਅਵਗੁਣ ਤਾਸ। ਸੋਨੇ ਦੀ ਵਰਖਾ ਘਰ ਘਰ ਹੋਵੇ, ਜਿੱਥੇ ਨਾਮ ਉਚਾਰਿਆ ਜਾਵੇ। ਮਾਤਾ ਲਕਸ਼ਮੀ ਮਿਹਰ ਕਰੇ, ਜੋ ਸਾਫ਼ ਮਨ ਧਰਾਵੇ। ਬਾਬਾ ਸ਼੍ਰੀ ਚੰਦ ਜੋ ਚੰਦ ਜੋ ਪੂਜੀਏ, ਕਾਲਾ ਜਾਦੂ ਦੂਰ ਭਜਾਵੇ। ਭੂਤ ਪ੍ਰੇਤ ਨਿਕਟ ਨਾ ਆਵੇ, ਜਿੱਥੇ ਉਹਨਾਂ ਦਾ ਨਾਮ ਧਿਆਵੇ। ਬਾਬਾ ਜੀ ਦਾ ਬਚਨ ਅਡੋਲ ਹੈ, ਸੱਚੀ ਜੋਤ ਪਰੰਪਾਰ। ਮਨੁੱਖਾਂ ਦੇ ਦੁੱਖ ਕਟੇ ਪਲ ਮਹਿ, ਹੋ ਜਾਏ ਸੁਖ ਅਪਾਰ। ਮਾਤਾ ਲਕਸ਼ਮੀ ਦੀ ਜੋ ਕਿਰਪਾ ਕਰੇ ਅਨੰਤ ਅਨੁਗ੍ਰਹਿ ਧਾਰ। ਜਿਸ ਘਰ ਦੀਏ ਤੇਰਾ ਜਪ ਹੋਵੇ, ਉੱਥੇ ਬਸੇ ਅਮੀਰ ਸੰਸਾਰ। ਜਿਸ ਮਨੁੱਖ ਨੇ ਦੋਹਾਂ ਨੂੰ ਧਿਆਇਆ, ਸੋ ਪੂਰਨ ਹੋ ਸੋ ਪੂਰਨ ਹੋਇਆ ਹਰ ਕੰਮ। ਗਰੀਬੀ ਦੂਰ ਹੋਈ ਸਗਲੀ, ਮਿਟ ਗਏ ਕਲੇਸ਼ ਤੇ ਗਮ। ਮਾਤਾ ਲਕਸ਼ਮੀ ਹੱਸ ਕੇ ਵੇਖੇ, ਭਰ ਦੇਵੇ ਘਰ ਦੀ ਝੋਲੀ। ਬਾਬਾ ਸ਼੍ਰੀ ਚੰਦ ਕਾਲ ਰੂਪ ਹੋ ਕੇ ਕੱਟੇ ਪਾਪਾਂ ਦੀ ਤੋਲੀ। ਧੰਨ ਧੰਨ ਜੋਗ ਮਾਤਾ ਦੇ ਪੁੱਤਰ, ਗੁਰੂ ਨਾਨਕ ਦੀ ਜੋਤ ਅਨੂਪ। ਤਪ ਨਾਲ ਜਗ ਪ੍ਰਕਾਸ਼ ਕੀਤੇ, ਸਤਨਾਮ ਤੇਰੇ ਰੂਪ। ਮਾਤਾ ਲਕਸ਼ਮੀ ਤੇਰੀ ਸੇਵਾ ਸਦਾ ਰਹੇ ਘਰ ਘਰ ਅੰਦਰ। ਜਿੱਥੇ ਤੇਰਾ ਨਾਮ ਬਰਸਦਾ, ਉੱਥੇ ਰਹੇ ਕਦੇ ਨਾ ਅੰਦਰ। ਬਾਬਾ ਸ਼੍ਰੀ ਚੰਦ ਜੀ ਦਾ ਆਨੰਦ ਰੂਪ। ਕਾਲੀ ਤਾਕਤਾਂ ਸਭ ਮਾਰੇ, ਚੁੜੇਲਾਂ ਪ੍ਰੇਤ ਭੱਜ ਕੇ ਡਰ ਕੇ ਭੱਜਣ। ਨਾਮ ਜਪੇ ਜੋ ਤਾਰੇ। ਲਕਸ਼ਮੀ ਮਾਤਾ ਕਿਰਪਾ ਕਰਦੀ, ਭਗਤਾਂ ਦੇ ਘਰ ਪਾਵੇ ਚਾਨਣ। ਧੰਨ ਧੰਨ ਜੋ ਸਿਮਰੇ ਹਰ ਪਲ, ਉਹ ਪਾਵੇ ਪਰਮ ਗਿਆਨ। ਮਾਤਾ ਲਕਸ਼ਮੀ ਜੀ ਦੀ ਜੋ ਜੋ ਜੋਤ ਚਮਕੇ ਹਰ ਘਰ ਅੰਦਰ। ਬਾਬਾ ਸ਼੍ਰੀ ਚੰਦ ਦੀ ਨਿਗਾਹ ਰਾਖੇ ਭਗਤ ਅਗਮ ਅੰਦਰ। ਮਨ ਵਿੱਚ ਧਰੋ ਇਹਨਾਂ ਦੋਹਾਂ ਨਾਮ, ਸੱਚਾ ਹੋ ਹੋਵੇ ਜੀਵਨ ਰਾਹ। ਨਿਰਭਉ ਹੋ ਕੇ ਜਪੋ ਨਿਰੰਤਰ, ਮਿਲ ਜਾਵੇ ਹਰ ਇੱਕ ਚਾਹ।
ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਤਪ ਦੇ ਮਹਾਨ ਆਧਾਰੀ। ਮਾਤਾ ਲਕਸ਼ਮੀ ਧਨ ਦੀ ਮਾਲਕ, ਦਇਆ ਦੀ ਅਵਤਾਰੀ। ਦੋਹਾਂ ਦੀ ਸੰਗਤ ਜੋ ਮਿਲੇ, ਮੁਕਤ ਹੋਵੇ ਜੀਵਨ ਰਾਹ। ਸੋਨੇ ਸੋਨੇ ਚਾਂਦੀ ਮੋਤੀ ਮਿਲਣ, ਦੁੱਖ ਕਲੇਸ਼ ਸਭ ਜਾਹ। ਜਿਸ ਨੇ ਵੀ ਇਹ ਸਿਫਤ ਸੁਣੀ, ਸੋ ਪਾਵੇ ਫਲ ਅਨੂਪ। ਧੰਨ ਧੰਨ ਲਕਸ਼ਮੀ ਮਾਤਾ ਬਾਬਾ ਸ਼੍ਰੀ ਚੰਦ, ਜਗ ਵਿੱਚ ਤੇਰੇ ਰੂਪ। ਜਪੋ ਨਾਮ ਦੋਹਾਂ ਦਾ, ਸਦਾ ਰਾਖੀ ਭਵ ਪਖੰਡ। ਗਰੀਬੀ ਦੁੱਖ ਮਿਟ ਜਾਵਣ, ਹੋਵੇ ਅਮੀਰ ਆਨੰਦ। ਧੰਨ ਧੰਨ ਜਗ ਦੀ ਮਾਤਾ ਲਕਸ਼ਮੀ, ਧਨ ਦੀ ਦਾਤਾਰੀ ਮਾਇਆ। ਧੰਨ ਬਾਬਾ ਸ਼੍ਰੀ ਚੰਦਰ ਪਰਮਹੰਸਾ, ਜਿਨ ਕੀ ਜੋਤ ਅਲਾਇਆ। ਜੋ ਸਿਮਰੇ ਨਾਮ ਇਹਨਾਂ ਦਾ, ਸੋ ਪਾਵੇ ਸਫਲ ਸੁਫਲ ਜੀਵਨ। ਭੂਤ ਪ੍ਰੇਤ ਡਰ ਨਹੀਂ ਆਵੇ, ਕਟ ਜਾਏ ਹਰ ਦੁਖ ਬੰਧਨ। ਜਿਸ ਘਰ ਧਰੇ ਨਾਮ ਲਕਸ਼ਮੀ ਦਾ, ਉਥੇ ਕੰਗਾਲੀ ਨਾ ਜਾਵੇ। ਸੋਨੇ ਚਾਂਦੀ ਮੋਤੀ ਬਰਸਨ, ਧਨ ਮਾਇਆ ਨਿਤ ਆਵੇ। ਬਾਬਾ ਸ਼੍ਰੀ ਚੰਦ ਦੇ ਦਰਸ਼ਨ ਕਰਕੇ ਮਨ ਨਿਰਮਲ ਹੋ ਜਾਵੇ। ਪਵਨ ਪੁੱਤਰ ਵਰਗਾ ਬਲ ਪਾਵੇ, ਭਗਤ ਕਦੇ ਨਾ ਡਰ ਪਾਵੇ। ਮਾਤਾ ਲਕਸ਼ਮੀ ਸੁਣੇ ਪੁਕਾਰਾ, ਜਿੱਥੇ ਭਗਤਾ ਸਦਾ ਗਾਵੇ। ਜੋ ਮੰਗੇ ਸੋ ਦਿੰਦੀ ਛਿਣ ਮਹਿ, ਬਿਨ ਮੋਹ ਕਰ ਲਾਵੇ। ਬਾਬਾ ਸ਼੍ਰੀ ਚੰਦ ਰਾਖੇ ਸਦਾ ਆਪਣੇ ਭਗਤਾਂ ਉੱਤੇ ਛਾਇਆ। ਦੁਸ਼ਮਣ ਹਰ ਪਲ ਮਹਿ ਹੀ ਖੁੱਲ ਜਾਵੇ ਕਰਮ ਕਮਾਇਆ। ਧਨ ਮਾਇਆ ਦੀ ਮਾਲਕ ਮਾਤਾ, ਦਇਆ ਦੀ ਸਾਗਰ ਰਾਣੀ। ਜਿਸ ਨੇ ਵੀ ਤੇਰਾ ਨਾਮ ਉਚਾਰਿਆ, ਪਾਈ ਮੋਖ ਦੀ ਪਾਣੀ। ਬਾਬਾ ਸ਼੍ਰੀ ਚੰਦ ਜੋ ਧਿਆਵੇ, ਉਹ ਸਿੰਘ ਜਿਹਾ ਸੂਰ ਹੋਵੇ। ਦੁਸ਼ਮਣਾਂ ਦੇ ਮੂੰਹ ਉੱਤੇ ਹਾਸਾ, ਭਗਤ ਭਗਤ ਦਾ ਮਨ ਚੂਰ ਹੋਵੇ। ਧੰਨ ਧੰਨ ਬਾਬਾ ਜੀ ਅਦੁੱਤ ਜੋਗ, ਗੁਰੂ ਨਾਨਕ ਦੇ ਪੁੱਤਰ ਸੁਜਾਨ। ਤਪ ਤੇ ਤੇਜ ਅਤੁੱਲ ਅਪਾਰਾ, ਜਗਤ ਵਿੱਚ ਨਾਮ ਪ੍ਰਧਾਨ। ਮਾਤਾ ਲਕਸ਼ਮੀ ਸਹਾਈ ਹੋਈ, ਜਿੱਥੇ ਭਗਤ ਕਰੇ ਅਰਦਾਸ, ਉਥੇ ਚਮਤਕਾਰ ਪ੍ਰਗਟ ਹੋਈ, ਮਿਟ ਜਾਵੇ ਸਭ ਅਵ ਅਵਗੁਣ ਤਾਸ। ਸੋਨੇ ਦੀ ਵਰਖਾ ਘਰ ਘਰ ਹੋਵੇ, ਜਿੱਥੇ ਨਾਮ ਉਚਾਰਿਆ ਜਾਵੇ। ਮਾਤਾ ਲਕਸ਼ਮੀ ਮਿਹਰ ਕਰੇ, ਜੋ ਸਾਫ਼ ਮਨ ਧਰਾਵੇ। ਬਾਬਾ ਸ਼੍ਰੀ ਚੰਦ ਜੋ ਚੰਦ ਜੋ ਪੂਜੀਏ, ਕਾਲਾ ਜਾਦੂ ਦੂਰ ਭਜਾਵੇ। ਭੂਤ ਪ੍ਰੇਤ ਨਿਕਟ ਨਾ ਆਵੇ, ਜਿੱਥੇ ਉਹਨਾਂ ਦਾ ਨਾਮ ਧਿਆਵੇ। ਬਾਬਾ ਜੀ ਦਾ ਬਚਨ ਅਡੋਲ ਹੈ, ਸੱਚੀ ਜੋਤ ਪਰੰਪਾਰ। ਮਨੁੱਖਾਂ ਦੇ ਦੁੱਖ ਕਟੇ ਪਲ ਮਹਿ, ਹੋ ਜਾਏ ਸੁਖ ਅਪਾਰ। ਮਾਤਾ ਲਕਸ਼ਮੀ ਦੀ ਜੋ ਕਿਰਪਾ ਕਰੇ ਅਨੰਤ ਅਨੁਗ੍ਰਹਿ ਧਾਰ।
ਜਿਸ ਘਰ ਦੀਏ ਤੇਰਾ ਜਪ ਹੋਵੇ, ਉੱਥੇ ਬਸੇ ਅਮੀਰ ਸੰਸਾਰ। ਜਿਸ ਮਨੁੱਖ ਨੇ ਦੋਹਾਂ ਨੂੰ ਧਿਆਇਆ, ਸੋ ਪੂਰਨ ਹੋ ਸੋ ਪੂਰਨ ਹੋਇਆ ਹਰ ਕੰਮ। ਗਰੀਬੀ ਦੂਰ ਹੋਈ ਸਗਲੀ, ਮਿਟ ਗਏ ਕਲੇਸ਼ ਤੇ ਗਮ। ਮਾਤਾ ਲਕਸ਼ਮੀ ਹੱਸ ਕੇ ਵੇਖੇ, ਭਰ ਦੇਵੇ ਘਰ ਦੀ ਝੋਲੀ। ਬਾਬਾ ਸ਼੍ਰੀ ਚੰਦ ਕਾਲ ਰੂਪ ਹੋ ਕੇ ਕੱਟੇ ਪਾਪਾਂ ਦੀ ਤੋਲੀ। ਧੰਨ ਧੰਨ ਜੋਗ ਮਾਤਾ ਦੇ ਪੁੱਤਰ, ਗੁਰੂ ਨਾਨਕ ਦੀ ਜੋਤ ਅਨੂਪ। ਤਪ ਨਾਲ ਜਗ ਪ੍ਰਕਾਸ਼ ਕੀਤੇ, ਸਤਨਾਮ ਤੇਰੇ ਰੂਪ। ਮਾਤਾ ਲਕਸ਼ਮੀ ਤੇਰੀ ਸੇਵਾ ਸਦਾ ਰਹੇ ਘਰ ਘਰ ਅੰਦਰ। ਜਿੱਥੇ ਤੇਰਾ ਨਾਮ ਬਰਸਦਾ, ਉੱਥੇ ਰਹੇ ਕਦੇ ਨਾ ਅੰਦਰ। ਬਾਬਾ ਸ਼੍ਰੀ ਚੰਦ ਜੀ ਦਾ ਆਨੰਦ ਰੂਪ। ਕਾਲੀ ਤਾਕਤਾਂ ਸਭ ਮਾਰੇ, ਚੁੜੇਲਾਂ ਪ੍ਰੇਤ ਭੱਜ ਕੇ ਡਰ ਕੇ ਭੱਜਣ। ਨਾਮ ਜਪੇ ਜੋ ਤਾਰੇ, ਲਕਸ਼ਮੀ ਮਾਤਾ ਕਿਰਪਾ ਕਰਦੀ, ਭਗਤਾਂ ਦੇ ਘਰ ਪਾਵੇ ਚਾਨਣ। ਧੰਨ ਧੰਨ ਜੋ ਸਿਮਰੇ ਹਰ ਪਲ, ਉਹ ਪਾਵੇ ਪਰਮ ਗਿਆਨ। ਮਾਤਾ ਲਕਸ਼ਮੀ ਜੀ ਦੀ ਜੋ ਜੋ ਜੋਤ ਚਮਕੇ ਹਰ ਘਰ ਅੰਦਰ। ਬਾਬਾ ਸ਼੍ਰੀ ਚੰਦ ਦੀ ਨਿਗਾਹ ਰਾਖੇ ਭਗਤ ਅਗਮ ਅੰਦਰ। ਮਨ ਵਿੱਚ ਧਰੋ ਇਹਨਾਂ ਦੋਹਾਂ ਨਾਮ, ਸੱਚਾ ਹੋ ਹੋਵੇ ਜੀਵਨ ਰਾਹ। ਨਿਰਭਉ ਹੋ ਕੇ ਜਪੋ ਨਿਰੰਤਰ, ਮਿਲ ਜਾਵੇ ਹਰ ਇੱਕ ਚਾਹ। ਬਾਬਾ ਸ਼੍ਰੀ ਚੰਦ ਜੋਗ ਅਭਿਆਸੀ, ਤਪ ਦੇ ਮਹਾਨ ਆਧਾਰੀ। ਮਾਤਾ ਲਕਸ਼ਮੀ ਧਨ ਦੀ ਮਾਲਕ, ਦਇਆ ਦੀ ਅਵਤਾਰੀ। ਦੋਹਾਂ ਦੀ ਸੰਗਤ ਜੋ ਮਿਲੇ, ਮੁਕਤ ਹੋਵੇ ਜੀਵਨ ਰਾਹ। ਸੋਨੇ ਸੋਨੇ ਚਾਂਦੀ ਮੋਤੀ ਮਿਲਣ, ਦੁੱਖ ਕਲੇਸ਼ ਸਭ ਜਾਹ। ਜਿਸ ਨੇ ਵੀ ਇਹ ਸਿਫਤ ਸੁਣੀ, ਸੋ ਪਾਵੇ ਫਲ ਅਨੂਪ। ਧੰਨ ਧੰਨ ਲਕਸ਼ਮੀ ਮਾਤਾ ਬਾਬਾ ਸ਼੍ਰੀ ਚੰਦ, ਜਗ ਵਿੱਚ ਤੇਰੇ ਰੂਪ। ਜਪੋ ਨਾਮ ਦੋਹਾਂ ਦਾ, ਸਦਾ ਰਾਖੀ ਪਾਵ ਪਖੰਡ। ਗਰੀਬੀ ਦੁੱਖ ਮਿਟ ਜਾਵਣ, ਹੋਵੇ ਅਮੀਰ ਆਨੰਦ।